ਮੋਟਰਸਾਈਕਲ ਤੇ ਸਵਾਰ ਹੋ ਕੇ ਤਿੰਨ ਮੁੰਡੇ ਆਉਂਦੇ ਨਜ਼ਰ ਆ ਰਹੇ ਨੇ, ਪਰ ਅੱਗੇ ਜੋ ਇਹ ਕਾਰਾ ਕਰਨ ਵਾਲੇ ਨੇ, ਉਹ ਸੀਨ ਦੇਖ ਕੇ ਤੁਹਾਡੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਵੇਗੀ। ਹੁਣ ਦੇਖੋ ਕਿਵੇਂ ਇਹਨਾਂ ਮੁੰਡਿਆਂ ਨੇ ਬੇਖੌਫ ਹੋ ਕੇ ਸ਼ਰੇਆਮ ਘਰ ਦੇ ਉੱਤੇ ਗੋਲੀਆਂ ਚਲਾ ਦਿੱਤੀਆਂ। ਦਰਅਸਲ ਇਹ ਤਸਵੀਰਾਂ ਬਠਿੰਡਾ ਜ਼ਿਲ੍ਹੇ ਦੀਆਂ ਨੇ, ਜਿੱਥੇ ਇੱਕ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਜਗਦੀਪ ਸਿੰਘ ਗੈਰੀ ਹੋਰਾਂ ਦੇ ਘਰ ਉੱਤੇ ਅਣਪਛਾਤੇ ਤਿੰਨ ਮੁੰਡਿਆਂ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ, ਜਿਨ੍ਹਾਂ ਦੀ ਘਟੀਆ ਹਰਕਤ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਇਸ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਨੌਜਵਾਨ ਨੇ ਜਿਹੜੇ ਉਹ ਮੌਕੇ ਤੋਂ ਫਰਾਰ ਹੋ ਗਏ। ਇਸ ਬਾਬਤ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਜਗਦੀਪ ਸਿੰਘ ਗੈਰੀ ਹੋਰਾਂ ਨੇ ਦੱਸਿਆ ਕਿ ਨੌਜਵਾਨਾਂ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ, ਜਿਸ ਦੀ ਉਹਨਾਂ ਨੇ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾ ਦਿੱਤੀ ਹੈ। ਆਗੂ ਜਗਦੀਪ ਸਿੰਘ ਹੋਰਾਂ ਨੂੰ ਖਤਰਾ ਹੈ ਕਿ ਨੌਜਵਾਨ ਉਹਨਾਂ ਦੇ ਉੱਤੇ ਜਾਨਲੇਵਾ ਹਮਲਾ ਕਰ ਸਕਦੇ ਨੇ।
ਫਾਇਰਿੰਗ ਹੋਈ ਇੱਥੇ?
ਮੈਂ ਜਗਦੀਪ ਸਿੰਘ ਗੈਰੀ, ਆਗੂ ਸ਼੍ਰੋਮਣੀ ਅਕਾਲੀ ਦਲ। ਮੈਂ ਅਸੀਂ ਗੁਰੂ ਗੋਬਿੰਦ ਸਿੰਘ ਨਗਰ ਗਲੀ ਨੰਬਰ ਦਸ ਬਟਾ ਸੋਲਾਂ ਦੇ ਵਿੱਚ ਰਹਿੰਦੇ ਹਾਂ, ਡੀ ਦੇ ਵਿੱਚ। ਰਾਤ ਕੁਝ ਅਣਪਛਾਤੇ ਵਿਅਕਤੀ, ਤਿੰਨ ਵਿਅਕਤੀ ਸੀਗੇ, ਜਿਹਦੇ ਕਿ ਇੱਕ ਦੀ ਪਹਿਚਾਣ ਵੀ ਸ਼ਾਇਦ ਪੁਲਿਸ ਨੂੰ ਹੋ ਚੁੱਕੀ ਆ। ਉਹਨਾਂ ਨੇ ਸਰਚ ਕੀਤਾ ਗਾ, ਵੈਸੇ ਸਰਚ ਅਭਿਆਨ ਉਹਨਾਂ ਦਾ ਚੱਲ ਰਿਹਾ। ਉਹਨਾਂ ਨੇ ਅਚਾਨਕ ਮੋਟਰਸਾਈਕਲ ਤੇ ਆਏ ਰਾਤ- ਰਾਤੀ ਮੋਟਰਸਾਈਕਲ ਤੇ ਆ ਕੇ ਇੱਕ ਸਾਈ- ਅਮ, ਇੱਧਰ ਨ- ਚਲੇ ਗਏ, ਅ, ਇੱਕ ਵਾਰੀ ਕ੍ਰਾਸ ਕਰ ਗਏ ਮ- ਸਾਡੇ ਘਰ ਨੂੰ। ਵਾਪਸ ਆਉਂਦੇ ਹੋਏ ਉਹਨਾਂ ਨੇ ਪਿਸਟਲ ਕੱਢਿਆ, ਪਿਸਟਲ ਦੇ ਵਿੱਚੋਂ ਕੱਢ ਕੇ ਉਹਨਾਂ ਨੇ ਤਿੰਨ ਚਾਰ ਫਾਇਰ ਜਿਹੜਾ ਹੈਗਾ ਉੱਥੇ ਮ- ਮਤਲਬ ਘਰ ਦੇ ਕੀਤੇ ਆ, ਜਿਹੜਾ ਕਿ ਦਰਵਾਜ਼ੇ ਦੇ ਵਿੱਚ ਦੀ ਇੱਕ ਗੋਲੀ ਅੰਦਰ ਚਲੀ ਗਈ। ਬਾਕੀ ਗੋਲੀਆਂ ਦਾ ਜਿਹੜੀਆਂ ਹੈਗਾ ਬ- ਦੋ ਗੋਲੀਆਂ ਉੱਥੇ ਕੰਧ ਤੇ ਵੀ ਲੱਗੀਆਂ ਗਈਆਂ, ਇੱਕ ਗੋਲੀ ਦਾ ਨਿਸ਼ਾਨ ਵੀ ਹੈ ਜਿਹੜਾ ਕਿ ਅਸੀਂ ਮ- ਜਿਹੜਾ ਪ੍ਰਸ਼ਾਸਨ ਨੂੰ ਵੀ ਦਿਖਾਇਆ, ਤੁਹਾਡੇ ਪ੍ਰੈਸ ਮੀਡੀਆ ਦੇ ਸਾਥੀ ਵੀ ਅਸੀਂ ਉਹਨਾਂ ਨੂੰ ਵੀ ਦਿਖਾਇਆ ਸੀ। ਤੇ ਇਹ ਮ- ਵਜ੍ਹਾ ਰੰਜਿਸ਼ ਹਾਲੇ ਤੱਕ ਕੋਈ ਸਾਨੂੰ ਸਮਝ ਨਹੀਂ ਲੱਗੀ। ਅਸੀਂ ਲੰਮੇ ਸਮੇਂ ਤੋਂ ਪੋਲੀਟੀਕਲ ਲਾਈਨ ਦੇ ਵਿੱਚ ਆ, ਰਾਜਨੀਤਿਕ ਤੌਰ ਤੇ ਵਿੱਚ ਮ, ਤੌਰ ਤੇ ਅਸੀਂ ਗਰੀਬ ਲੋਕਾਂ ਦੀ ਸੇਵਾ ਕਰ ਰਹੇ ਹਾਂ। ਤੇ ਇਹ ਜਿਹੜੇ ਫਾਇਰ ਕਰਨੇ, ਮੈਂ ਸਮਝਦਾ ਕੋਈ ਛੋਟੀ ਮੋਟੀ ਸਾਜ਼ਿਸ਼ ਨਹੀਂ, ਇਹ ਗਿਣੀ ਮਿਥੀ ਸਾਜ਼ਿਸ਼ ਆ। ਕਿਸੇ ਸਾਜ਼ਿਸ਼ ਦੇ ਤਹਿਤ ਸਾਡਾ ਜਿਹੜਾ ਹੈਗਾ ਨੁਕਸਾਨ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਰਾਜਨੀਤਿਕ ਤੌਰ ਤੇ ਇਹ ਜਿਹੜਾ ਹੈਗਾ ਅੱਗੇ ਆ ਕੇ ਜਿਹੜਾ ਹੈ ਉੱਭਰ ਰਹੇ ਨੇ, ਕਿਉਂਕਿ ਬ੍ਰਦਰ ਆ ਵੱਡੇ, ਉਹ ਵੀ ਪੋਲੀਟੀਕਲ ਲਾਈਨ ਦੇ ਵਿੱਚ ਆ, ਮੈਂ ਵੀ ਪੋਲੀਟੀਕਲ ਲਾਈਨ ਦੇ ਵਿੱਚ ਆ, ਤੇ ਸਾਡਾ ਕਿਸੇ ਟਾਈਮ ਵੀ ਇਹ ਜਾਨੀ ਮਾਲੀ ਜਿਹੜਾ ਹੈਗਾ ਨੁਕਸਾਨ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਇਹ ਗਿਣੀ ਮਿਥੀ ਸਾਜ਼ਿਸ਼ ਦੇ ਤਹਿਤ ਸਾਰਾ ਕੁਝ ਹੋ ਰਿਹਾ ਹੈ।
ਕਿੰਨੇ ਕੁ ਵਿਅਕਤੀ ਆਏ ਸੀ, ਕਿੰਨਾ ਕਦੋਂ ਟਾਈਮ ਹੈਗਾ?
ਇੱਕ ਮੋਟਰਸਾਈਕਲ ਤੇ ਆਏ ਸੀਗੇ ਜੀ, ਤਿੰਨ ਵਿਅਕਤੀ ਸੀਗੇ, ਜਿਹੜੇ ਪਿਛਲੇ ਵਿਅਕਤੀ ਨੇ ਜਿਹੜੀ ਕਿ ਫਾਇਰਿੰਗ ਕੀਤੀ ਆ।
ਕੀ
ਗਿਆਰਾਂ ਵੱਜ ਕੇ ਬੱਤੀ ਤੇਤੀ ਮਿੰਟ ਦਾ ਤਕਰੀਬਨ ਰਾਤ ਦਾ ਟਾਈਮ ਸੀ।
ਤੁਸੀਂ ਘਰੇ ਹੀ ਸੀਗੇ?
ਹਾਂ, ਅਸੀਂ ਰਾਤੀ ਘਰੇ ਪਏ ਸੀਗੇ ਤੇ ਉਹਦੇ ਦਿਨ ਸ਼ਾਮ ਦਾ ਰਾਤ ਨੂੰ ਤਾਂ ਨਹੀਂ ਪਤਾ ਲੱਗਦਾ।
ਕਾਰਨ ਕੀ ਲੱਗਦਾ ਕੀ ਹੈ ਜੀ ਜੋ ਘਰੇ ਤੁਹਾਡੇ ਘਰੇ ਲੱਗੀ ਗੋਲੀ ਜਿਹੜੀ ਦਰਵਾਜ਼ੇ ਤੇ ਦੱਸੀ?
ਹਾਂ ਹਾਂ, ਦਰਵਾਜ਼ੇ ਦੇ ਵਿੱਚ ਦੀ ਅੰਦਰ ਗੋਲੀ ਨਿਕਲ ਗਈ ਹੈ ਜੀ।
ਕੋਈ ਨੁਕਸਾਨ ਵਗੈਰਾ ਤਾਂ ਨਹੀਂ ਹੋਇਆ?
ਨਹੀਂ, ਜਾਨੀ ਨੁਕਸਾਨ ਹੁਣ ਜਿਹੜਾ ਕਿ ਬਚ ਗਿਆ, ਪਰਮਾਤਮਾ ਦੀ ਮਿਹਰ ਹੈ ਇਸ ਗੱਲ ਤੇ ਜਾਨੀ ਨੁਕਸਾਨ ਨਹੀਂ ਹੋਇਆ।
ਹਾਂ। ਕੋਈ ਪੁਲਿਸ ਮੌਕੇ ਤੇ ਆ ਗਈ ਸੀ ਸਵੇਰੇ ਆਈ?
ਨਹੀਂ, ਪੁਲਿਸ ਨੂੰ ਜਦੋਂ ਸਾਨੂੰ ਪਤਾ ਲੱਗਿਆ, ਅਸੀਂ ਨਾਲ ਦੇ ਨਾਲ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਹੈ ਤੇ ਪੁਲਿਸ ਤਕਰੀਬਨ ਅੱਧੇ ਘੰਟੇ ਦੇ ਤੱਕ ਵਿੱਚ ਆ ਗਈ ਸੀ।
ਕੀ ਲੱਗਦਾ ਹੈ, ਜਾਣਦੇ ਆ ਤੁਹਾਡੇ ਅਹ, ਬੰਦੇ ਕੋਈ, ਕੀ ਕਿਸ ਤਰ੍ਹਾਂ ਦੇ ਬੰਦੇ ਸੀਗੇ? ਕੋਈ ਪਹਿਲਾਂ ਕੋਈ ਲੜਾਈ ਵਗੈਰਾ?
ਨਹੀਂ, ਸਾਡੀ ਤਾਂ ਕੋਈ ਮ- ਰੰਜਿਸ਼ ਨਹੀਂ, ਮੇਰੀ ਤਾਂ ਕੋਈ ਕਿਸੇ ਕਿਸਮ ਦੀ ਕੋਈ ਰੰਜਿਸ਼ ਨਹੀਂ ਹੈਗੀ ਉਹਨਾਂ ਦੇ ਨਾਲ।
ਲੱਗਦਾ ਨਹੀਂ ਤੁਹਾਨੂੰ ਕਿ, ਲੇਕਿਨ ਪੁਲਿਸ ਟ੍ਰੇਸ ਕਰ ਰਹੀ ਹੈ ਕਿ ਉਹ ਪਹਿਲਾਂ ਵੀ ਕਈ ਕੇਸਾਂ ਦੇ ਵਿੱਚ ਜਿਹੜਾ ਹੈਗਾ ਉਹ ਹੈਗੇ ਨੇ, ਇਸ ਕਰਕੇ ਉਹਨਾਂ ਦਾ ਪ੍ਰੋਫੈਸ਼ਨਲ ਆ, ਕਿਸੇ ਦੀ ਸਾਜ਼ਿਸ਼ ਦੇ ਤਹਿਤ ਹੀ ਹੋਇਆ।
ਸੋ ਇਸ ਮੌਕੇ ਆਗੂ ਜਗਦੀਪ ਸਿੰਘ ਹੋਰਾਂ ਨੇ ਪ੍ਰਸ਼ਾਸਨ ਅੱਗੇ ਇਨਸਾਫ ਦੀ ਗੁਹਾਰ ਲਗਾਈ ਹੈ ਅਤੇ ਉਕਤ ਹਮਲਾਵਰਾਂ ਤੇ ਕਾਰਵਾਈ ਦੀ ਮੰਗ ਕੀਤੀ ਹੈ। The unmute ਲਈ ਬਠਿੰਡਾ ਤੋਂ ਹਰਮਿੰਦਰ ਸਿੰਘ ਅਵਿਨਾਸ਼ ਦੀ ਰਿਪੋਰਟ।